ਹੋਰ ਬੇਟੇ, ਕੀ ਹਾਲ ਆ? ਠੀਕ ਠਾਕ ਚੱਲ ਰਿਹਾ ਤੁਹਾਡਾ ਐਪਲ ਦਾ ਮੋਬਾਈਲ ਆ?
ਹਾਂਜੀ।
ਇੰਨਾ ਮਹਿੰਗਾ ਮੋਬਾਈਲ ਆ ਤੇਰਾ, ਉੱਤੇ ਤੂੰ ਕਵਰ ਚੜਾ ਕੇ ਰੱਖਿਆ, ਕਿਸੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਤੇਰੇ ਕੋਲ ਐਪਲ ਦਾ ਮੋਬਾਈਲ ਆ ਇਹ।
ਪਾਪਾ ਜੀ, ਇੰਨਾ ਮਹਿੰਗਾ ਮੋਬਾਈਲ ਮੈਂ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਲਿਆ। ਮੈਂ ਜਿਸ ਕੰਪਨੀ 'ਚ ਕੰਮ ਕਰਦੀ ਹਾਂ, ਉਸ ਦੇ ਸਿਕਿਉਰਿਟੀ ਰੀਜ਼ਨ ਕਰਕੇ ਲਿਆ ਇਹ ਮੋਬਾਈਲ। ਕਵਰ ਇਹਦੀ ਸੇਫਟੀ ਤੇ ਸੁਰੱਖਿਆ ਵਾਸਤੇ ਚੜਾਇਆ। ਇਹਦੇ ਨਾਲ ਤਾਂ ਸਗੋਂ ਮੋਬਾਈਲ 'ਤੇ ਸਕਰੈਚ ਨਹੀਂ ਪੈਂਦੇ। ਕੰਪਨੀ ਦੀਆਂ ਅਹਿਮ ਜਾਣਕਾਰੀਆਂ ਨੇ ਇਸ ਮੋਬਾਈਲ 'ਚ।
ਪਰ ਪੁੱਤ, ਤੇ ਕਵਰ ਕਿਉਂ ਚੜਾ ਰੱਖਿਆ? ਇਹਦੇ ਨਾਲ ਤਾਂ ਮੋਬਾਈਲ ਭੈੜਾ ਲੱਗਦਾ, ਸਾਰਾ ਸਟੇਟਸ ਹੀ ਖਰਾਬ ਹੋਈ ਜਾਂਦਾ ਮੋਬਾਈਲ ਦਾ। ਇਹ ਤਾਂ ਕਵਰ ਦੇ ਨਾਲ ਤਾਂ ਪੰਜ ਹਜ਼ਾਰ ਵਾਲਾ ਮੋਬਾਈਲ ਹੀ ਲੱਗਦਾ, ਇੰਨਾ ਮਹਿੰਗਾ ਮੋਬਾਈਲ ਆ ਤੇਰਾ।
ਪਾਪਾ ਜੀ, ਕਵਰ ਚੜਾਉਣ ਨਾਲ ਇਹਦਾ ਸਟੇਟਸ ਨਹੀਂ ਘਟਦਾ। ਇਹ ਐਪਲ ਦਾ ਮੋਬਾਈਲ ਆ, ਸਾਰੀ ਦੁਨੀਆ ਜਾਣਦੀ ਆ ਇਹਨੂੰ। ਕਵਰ ਇਹਦੀ ਸੇਫਟੀ ਸੁਰੱਖਿਆ ਵਾਸਤੇ ਚੜਾਇਆ।
ਹਾਂ ਪੁੱਤ, ਇਹੀ ਗੱਲ ਮੈਂ ਤੈਨੂੰ ਤੇ ਹੋਰ ਧੀਆਂ ਨੂੰ ਸਮਝਾਉਣਾ ਚਾਹਣਾ ਕਿ ਜਿਹੜਾ ਪਰਮਾਤਮਾ ਨੇ ਮਨੁੱਖ ਨੂੰ ਇਹ ਸਰੀਰ ਬਖਸ਼ਿਆ ਨਾ, ਇਹ ਐਪਲ ਦੇ ਹਜ਼ਾਰਾਂ ਕਰੋੜਾਂ ਮੋਬਾਈਲਾਂ ਤੋਂ ਵੀ ਕੀਮਤੀ ਆ। ਕੱਪੜੇ ਆਪਦੀ ਪਹੁੰਚ ਦੇ ਅਨੁਸਾਰ ਭਾਵੇਂ ਤੁਸੀਂ ਮਹਿੰਗੇ ਪਾ ਲਓ, ਪਰ ਆਪਦਾ ਸਰੀਰ ਆ ਜਿਹੜਾ ਢੱਕ ਕੇ ਰੱਖੋ। ਮੋਬਾਈਲ ਤੇ ਕਵਰ ਚੜਾਉਣ ਨਾਲ ਇਹਦੀ ਕੀਮਤ ਨਹੀਂ ਘਟਦੀ। ਉਵੇਂ ਢੰਗ ਦੇ ਕੱਪੜੇ ਪਾਵਾਂਗੇ ਤਾਂ ਮਨੁੱਖ ਦੀ ਕੀਮਤ ਨਹੀਂ ਘਟਦੀ। ਲੋਕਾਂ ਵਿੱਚ ਜਿਹੜੀ ਤੁਹਾਡੀ ਸ਼ਖਸੀਅਤ ਆ, ਜਿਹੜਾ ਸਟੇਟਸ ਆ, ਉਹ ਲੋਕ ਜਾਣਦੇ ਆ ਤੁਹਾਨੂੰ।
ਹਾਂ ਪਾਪਾ, ਤੁਹਾਡਾ ਮਤਲਬ ਮੈਂ ਸਮਝ ਗਈ। ਕੱਪੜੇ ਭਾਵੇਂ ਮੈਂ ਜੀਨ ਪਾ ਲਵਾਂ, ਪਰ ਢੰਗ ਦੇ ਪਾਵਾਂਗੀ। ਜਿਹੜੇ ਢੰਗ ਦੇ ਕੱਪੜੇ ਆ, ਲੋਕਾਂ ਦੀਆਂ ਗੱਲਾਂ ਰੂਪੀ ਝਰੀਟਾਂ ਤੋਂ ਮੈਨੂੰ ਮੇਰੇ ਮੋਬਾਈਲ ਕਵਰ ਵਾਂਗ ਬਚਾ ਕੇ ਰੱਖਣਗੇ।